ਗਗਨ, ਕਿੱਥੇ ਚੱਲੀ ਆ ਤੂੰ?
jaggi, ਮੈਂ ਨਾ ਇਹ ਘਰ ਛੱਡ ਕੇ ਜਾ ਰਹੀ ਹਾਂ।
ਕੀ ਮਤਲਬ?
ਮਤਲਬ ਇਹ ਕਿ ਮੈਂ ਇਸ ਘਰ ਦੇ ਵਿੱਚ ਇੱਕ ਬੇਰੁਜ਼ਗਾਰ ਨਾਲ ਨਹੀਂ ਰਹਿ ਸਕਦੀ।
ਗਗਨ, ਜੇ ਇੱਕ ਤਾਂ ਮਹੀਨਾ ਹੋਇਆ ਮੇਰੀ ਜੌਬ ਗਈ ਨੂੰ, ਨਾਲੇ ਮੈਂ ਨਵੀਂ ਜੌਬ ਲੱਭਦਾ ਰਿਹਾ ਆ, ਬਣ ਜਾਣਾ ਹੈ ਕੰਮ, ਮੇਰੀ ਨਵੀਂ ਕੰਪਨੀ 'ਚ ਚੱਲ ਰਹੀ ਹੈ ਗੱਲ।
ਦੇਖ jaggi, ਮੈਂ ਨਾ ਹੁਣ ਇੱਕ ਗਵਰਨਮੈਂਟ ਆਫੀਸਰ ਆ, ਲੱਖਾਂ ਕਮਾਉਣੀ ਆ ਮਹੀਨੇ ਦੇ, ਤੇ ਤੈਨੂੰ ਕੀ ਲੱਗਦਾ ਮੈਂ ਤੇਰੇ ਨਾਲ ਰਹੂੰਗੀ?
ਉਹ ਭੁੱਲ ਨਾ ਗਗਨ, ਇਹ ਜੌਬ ਵੀ ਤੇਰੀ ਮੇਰੇ ਕਰਕੇ ਹੀ ਲੱਗੀ ਆ। ਮੈਂ ਆਪਣਾ ਪੰਦਰਾਂ ਲੱਖ ਦਾ ਘਰ ਵੇਚਿਆ ਸੀ ਤਾਂ ਤੈਨੂੰ ਜੌਬ ਮਿਲੀ ਸੀ, ਤੇ ਹੁਣ ਤੇਰੇ ਕਰਕੇ ਮੈਂ ਇਸ ਫਲੈਟ 'ਚ ਰਹਿ ਰਿਹਾ ਆ, ਤੇ ਤੂੰ ਮੈਨੂੰ ਹੀ ਛੱਡ ਕੇ ਚੱਲੀ ਆ।
ਮੈਨੂੰ ਨਾ ਸ਼ਰਮ ਆਉਂਦੀ ਆ ਸਾਰਿਆਂ ਨੂੰ ਇਹ ਦੱਸਦੇ ਹੋਏ ਵੀ ਮੇਰੇ ਘਰ ਵਾਲਾ ਨਿਕੰਮਾ ਤੇ ਬੇਰੁਜ਼ਗਾਰ ਆ। ਐਂਡ ਵੈਸੇ ਵੀ ਹੁਣ ਬਹੁਤ ਹੋ ਚੁੱਕਿਆ, ਮੈਂ ਨਾ ਜਾ ਰਹੀ ਹਾਂ ਇੱਥੋਂ। ਡਿਵੋਰਸ ਪੇਪਰ ਭੇਜ ਦੂੰਗੀ, ਚੁੱਪਚਾਪ ਸਾਈਨ ਕਰ ਦਿਓ।
ਸਹੀ ਆ, ਸਮਝ ਗਿਆ। ਹੁਣ ਤੇਰੀ ਵੱਡੇ ਵੱਡੇ ਲੋਕਾਂ 'ਚ ਉੱਠਣੀ ਬੈਠਣੀ ਹੋ ਗਈ ਨਾ। ਨਾ ਤਾਂ ਤੂੰ ਮੈਨੂੰ ਉਹਨਾਂ ਨਾਲ ਮਿਲਾ ਸਕਦੀ ਆ, ਨਾ ਉਹਨਾਂ ਨੂੰ ਤੂੰ ਇੱਥੇ ਲੈ ਕੇ ਆ ਸਕਦੀ ਆ। ਘਰ ਤਾਂ ਤੂੰ ਬਦਲੇ ਰਹੀ ਆ, ਘਰ ਵਾਲਾ ਵੀ ਬਦਲਣਾ। ਜਾ ਸਕਦੀ ਆ।